ਜਿਹੜੇ ਭਰਾ ਕਹਿੰਦੇ ਹੁੰਦੇ ਨਾ ਵੀ ਚੰਗੀ ਚੀਜ਼ ਲੈਣੀ ਹੈ, ਚੰਗੀ ਘੋੜੀ ਲੈਣੀ ਜਿਹੜੀ ਘਰੇ ਖੜ੍ਹੀ ਵੀ ਸੋਹਣੀ ਲੱਗੇ, ਤਾਂ ਦੋਸਤੋ ਆਹ ਲਓ ਚੰਗੀ ਘੋੜੀ ਲਿਆ ਤੇ ਰੇਟ ਬਹੁਤ ਜਾਇਜ਼ ਆ। ਚੰਗੀ ਤਾਂ ਭਾਰੀ ਭੂਰੀ ਵੀ ਚੰਗੀ ਆ, ਕੰਨ ਕੰਡੀਸ਼ਨ ਦੀ ਚੰਗੀ ਆ, ਹਿੱਕ ਬਾਡੀ ਦੀ ਸਾਰੇ ਪਾਸਿਓਂ ਚੰਗੀ ਆ, ਪੁੱਠਾ ਪਾਠਾ ਦੇ ਸਕਦੇ ਆ। ਅਤੇ ਦੂਜੀ ਗੱਲ ਤੁਰਦੀ ਤੁਰਦੀ ਬਾ ਕਮਾਲ। ਸਾਰੀ ਡਿਟੇਲ ਦੇਵਾਂਗੇ ਕੀ ਡਿਟੇਲ ਹੈ ਇਹਦੀ। ਚਾਰ ਕੁ ਮਿੰਟਾਂ ਦੀ ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ Baba Jita Stud Farm YouTube channel 'ਤੇ ਜੁੜੇ ਹੋਏ ਆ ਜੀ। ਅਤੇ ਜਿਹੜੇ ਭਰਾ ਫੇਸਬੁੱਕ ਪੇਜ 'ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਚੰਗੀ ਘੋੜੀ ਲਿਆਏ ਆ ਭਾਅ ਪੜਤੇ ਨਾਲ ਆ। ਅਤੇ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਜੁੜੇ ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ 'ਤੇ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲ ਜਾਂਦਾ। ਬਸ ਤੁਸੀਂ ਵੀਡੀਓ ਨੂੰ ਪੂਰੀ ਇੱਕ ਤਾਂ ਦੇਖ ਲਿਓ ਅਤੇ ਦੂਜੀ ਗੱਲ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ ਲਈ ਚੰਗੇ ਰੇਟ ਵਿੱਚ। ਅਤੇ ਬਾਕੀ ਆਪਾਂ ਦਿੰਦੇ ਹਾਂ ਸਾਰੀ ਡਿਟੇਲ ਘੋੜੀ ਦੀ, ਕੀ ਮਾਰਕ ਹੈ, ਕੀ ਹਾਈਟ ਆ, ਕੀ ਖਾਲੀ ਆ ਜਾਂ ਗੱਭਣ ਆ, ਕਿਹੜੇ ਘੋੜੇ ਦੀ ਆ, ਕਿੰਨੀ ਉਮਰ ਆ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇਵਾਂਗੇ ਅਤੇ ਸਿਰੇ 'ਤੇ ਜਾ ਕੇ ਨੰਬਰ ਦੇ ਦੇਣੇ ਆਪਾਂ। ਜੇ ਕਿਸੇ ਭਰਾ ਦੇ ਪਸੰਦ ਆਈ ਤਾਂ ਨੰਬਰਾਂ 'ਤੇ ਲਾ ਲਿਓ ਫੋਨ। ਅਤੇ ਦੂਜੀ ਗੱਲ ਆਪਦੇ ਸੋਹਣੇ ਸੋਹਣੇ ਕਮੈਂਟ ਅਤੇ ਵਿਚਾਰ ਵੀਡੀਓ ਦੇ ਵਿੱਚ ਜ਼ਰੂਰ ਦਿਓ। ਅਤੇ ਬਾਕੀ ਆ ਜਾਓ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਦਿੰਦੇ ਹਾਂ ਡਿਟੇਲ। ਦੋਸਤੋ ਪੰਜ ਕਲਿਆਣ ਘੋੜੀ ਲਿਆਏ ਆਪਾਂ, ਚਾਰ ਪੈਰ ਇਹਦੇ ਚਿੱਟੇ ਆ ਅਤੇ ਮੱਥੇ 'ਤੇ ਮੱਥਾ ਵੀ ਸਾਰਾ ਮੂੰਹ ਆਪਾਂ ਕਹਿ ਸਕਦੇ ਹਾਂ ਚਿੱਟਾ ਅਤੇ ਕੰਨ ਕੁੰਨ ਚੰਗਾ ਲੱਗਿਆ ਹੋਇਆ। ਦੇਖੋ ਕੁੰਡੀ ਵਾਲਾ ਕੰਨ ਆ, ਓਵਰ ਓਵਰਲੈਪਿੰਗ ਕੋਈ ਨਹੀਂ ਹੁੰਦੀ, ਜ਼ਿਆਦਾ ਲੰਮਾ ਕੰਨ ਨਹੀਂ, ਜ਼ਿਆਦਾ ਮੋਟਾ ਕੰਨ ਨਹੀਂ, ਵਧੀਆ ਬਰੀਕ ਕੰਨ ਆ, ਛੋਟਾ ਕੰਨ ਆ ਅਤੇ ਪਰਫੈਕਟ ਆਈਡੀਅਲ ਕੰਨ ਆਪਾਂ ਕਹਿ ਸਕਦੇ ਹਾਂ ਵੀ ਆਈਡੀਅਲ ਆ। ਅਤੇ ਦੋ ਨੰਬਰ 'ਤੇ ਗਰਦਨ ਗੁਰਦਨ ਵੀ ਚੰਗੀ ਆ, ਬਰੀਕੀ ਬਰੂਕੀ ਚੰਗੀ ਆ ਅਤੇ ਪੁੱਠਾ ਪੱਠਾ ਬਾਡੀ ਦਾ ਫੁੱਲ ਮਜ਼ਬੂਤ ਆ, ਸੰਭੀ ਸੁੰਭੀ ਚੰਗੀ ਆ ਕਿ ਜਿਹਦੇ ਵੀ ਘਰੇ ਰਹੀ ਆ ਨਜ਼ਾਰੇ ਨਾਲ ਰਹੀ ਹੋਈ ਆ ਘੋੜੀ। ਅਤੇ ਬਾਬਾ ਸੁੱਖ ਰੱਖੇ ਹੁਣ ਜਿਹਦੇ ਜਾਵੇ, ਜਿਹਦੇ ਰੱਸਾ ਝੋਲੀ ਪਵੇ, ਉੱਥੇ ਵੀ ਨਜ਼ਾਰੇ ਨਾਲ ਹੀ ਰਹੂ। ਗਰਦਨ ਲੰਮੀ ਆ ਦੋਸਤੋ, ਹਿੱਕ ਹੁੱਕ ਚੌੜੀ ਆ, ਲੈਂਥ ਲੁੰਥ ਦੀ ਵੀ ਚੰਗੀ ਆ ਘੋੜੀ। ਅਤੇ ਬਾਕੀ ਮਾਰਕੇ ਦੀ ਗੱਲ ਤਾਂ ਚਾਰੇ ਪੈਰ ਬਰਾਬਰ ਚਿੱਟੇ ਆ, ਪੁੱਠਾ ਪਾਠਾ ਐਨ ਪੂਰਾ ਸਹੀ ਪਿਆ। ਘੋੜੀ ਕਿਸੇ ਪਾਸੋਂ ਹੱਥ ਧਰਾਮ ਨਹੀਂ ਦੋਸਤੋ, ਅੱਗੇ ਤੋਂ ਲੈ ਕੇ ਮਗਰ ਤਾਈਂ ਇੱਕੋ ਜਿਹੀ ਪਈ ਆ, ਜਮਾਂ ਬਰਾਬਰ ਪਈ ਆ ਘੋੜੀ। ਕੋਈ ਇਹ 'ਚ ਕਿਸੇ ਵੀ ਤਰ੍ਹਾਂ ਦਾ ਫਾਲਟ ਨਹੀਂ, ਕੋਈ ਮ ਭੌਰੀਆਂ ਦੀ ਗਲਤ ਨਹੀਂ, ਭੌਰੀਆਂ ਵੱਲੋਂ ਪੂਰੀ ਸਾਫ਼ ਆ, ਕੋਈ ਹੱਥਾਂ ਪੈਰਾਂ ਦਾ ਨੁਕਸ ਨਹੀਂ, ਸਾਰੀ ਹੱਥਾਂ ਪੈਰਾਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ। ਅਤੇ ਦੋਸਤੋ ਖਾਲੀ ਗੱਭਣ ਦੀ ਗੱਲ ਕਰੀਏ ਤਾਂ ਅੰਦਰ ਦੀ ਪੂਰੀ ਤਰ੍ਹਾਂ ਸਾਫ਼ ਆ ਘੋੜੀ। ਨੰਬਰ ਦੋ 'ਤੇ ਖਾਲੀ ਘੋੜੀ ਹੀਟ ਕੱਢ ਰਹੀ ਹੈ ਜੀ। ਸੋ ਇਹ ਵੀ ਇੱਕ ਓਪਰਚੁਨਿਟੀ ਆ, ਮੰਨ ਲਓ ਇੱਕ ਮੌਕਾ ਤੁਹਾਡੇ ਲਈ ਹੁੰਦਾ ਨਾ ਵੀ ਬੰਦੇ ਨੇ ਆਪਦੀ ਚੁਆਇਸ ਹੁੰਦੀ ਵੀ ਮੈਂ ਆਹ ਘੋੜੇ ਤੋਂ ਭਰਾਉਣੀ ਜਾਂ ਮੈਂ ਉਸ ਘੋੜੇ ਤੋਂ ਭਰਾਉਣੀ, ਤਾਂ ਉਹ ਤੁਸੀਂ ਹੁਣ ਆਪਦੇ ਮਰਜ਼ੀ ਦੇ ਘੋੜੇ ਤੋਂ ਭਰਾ ਵੀ ਸਕਦੇ ਆ। ਹੀਟ 'ਚ ਹੈਗੀ, ਹੀਟ ਆਪਦੀ ਚੈੱਕ ਕਰਵਾ ਲਿਓ ਅਤੇ ਜਿਹੋ ਜਿਹੜੇ ਘੋੜੇ ਤੋਂ ਭਰਾਉਣੀ ਹੋਈ ਉਹ ਤੋਂ ਭਰਾ ਸਕਦੇ ਆ। ਦੂਜੀ ਆਹ ਘੋੜੀ ਦੀ ਇੰਨੀ ਕੁ ਖਾਸੀਅਤ ਆ, ਜਿਹੋ ਜਿਹਾ ਆਪਾਂ ਘੋੜੇ ਤੋਂ ਭਰਾ ਦੀ ਉਹੋ ਜਿਹਾ ਬੱਚਾ ਦੇ ਦਾਂ। ਕਹਿਣ ਤੋਂ ਮਤਲਬ ਨੁਕਰੇ ਤੋਂ ਭਰਾ ਦੀ ਤਾਂ ਨੁਕਰਾ ਬੱਚਾ ਵੀ ਦਊ।
ਜੇ ਮਾਰਵਾੜੀ ਤੋਂ ਭਰਾਤਾ ਤਾਂ ਮਾਰਵਾੜੀ ਬੱਚਾ ਵੀ ਦੋ। ਮਾਲਕਾਂ ਨੇ ਦੱਸਿਆ, ਕਹਿੰਦੇ ਪਹਿਲਾਂ ਆਹ ਮਾਰਵਾੜੀ ਘੋੜੀ ਤੋਂ ਭਰਾਈ ਸੀ ਤਾਂ ਮਗਰ ਇਹਦੇ ਮਾਰਵਾੜੀ ਬਛੇਰੀ ਸੀ ਦੋਸਤੋ। ਸੋ ਬਾਬਾ ਸੁੱਖ ਰੱਖੇ, ਐਕਟਿਵ ਬੱਚਾ ਦਾ ਰਿਜ਼ਲਟ ਸੋਹਣਾ ਦਊ, ਕਿਉਂਕਿ ਜਿਹੜੀਆਂ ਕਨਫਰਮੇਸ਼ਨਾਂ ਮਜ਼ਬੂਤੀ ਮਜ਼ਬਾਤੀ ਆ, ਚੰਗੀ ਆ ਘੋੜੀ ਓਵਰਆਲ। ਤੇ ਰਹਿ ਗਈ ਆਪਣੀ ਗੱਲ ਹਾਈਟ ਤੇ ਉਮਰ ਦੀ। ਉਮਰ ਦੋਸਤੋ ਪੰਜ ਸਾਲ ਆ ਘੋੜੀ ਦੀ। ਤੇ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਸਾਢੇ ਕੁ ਉਣਾਹਠ ਇੰਚ ਹੈ ਜੀ ਇਹਦੀ, ਜੋ ਜੈਨੂਅਨ ਹਾਈਟ, ਸਹੀ ਹਾਈਟ ਆ। ਕਹਿਣ ਨੂੰ ਸੱਠ ਪਲੱਸ ਵੀ ਕਹਿ ਸਕਦੇ, ਪਰ ਜਿਹੜੀ ਸਹੀ ਬਰਾਬਰ ਹਾਈਟ ਆ ਉਹ ਸਾਢੇ ਉਣਾਹਠ ਇੰਚ ਆ ਜੀ। ਤੋਰੇ ਤੂਰੇ ਦੀ ਕਮਾਲ ਆ, ਤੁਰਦੇ ਤੁਰਦੇ ਬਹੁਤ ਸੋਹਣਾ ਘੋੜੀ। ਜੇ ਵੀ ਕਿਸੇ ਸੱਜਣ ਨੂੰ ਸਵਾਰੀ ਵਾਲੀ ਵੀਡੀਓ ਚਾਹੀਦੀ ਹੋਈ, ਉਹ ਆਪਣੇ ਤੋਂ ਵੀਡੀਓ ਮੰਗਵਾ ਸਕਦਾ। ਤੁਰਦੀ ਤਾਂ ਰੇਵੀ ਦਾ ਚਾਲ ਬਹੁਤ ਜ਼ਿਆਦਾ ਚੰਗਾ ਜੀ, ਪੈਰ ਪੂਰ ਬਹੁਤ ਮੜਕ ਨਾ ਦਿੰਦੇ, ਜਿਵੇਂ ਹੁਣ ਤਾਂ ਵੈਸੇ ਨਾਰਮਲ 'ਚ ਹੀ ਚਾਲ ਰੇਵੀ ਵਾਲਾ ਪੈਰ ਧਰੀ ਜਾਂਦੀ ਹੈ ਨਾ, ਤੇ ਸਵਾਰੀ ਨਾਲ ਤਾਂ ਤੁਰਨਾ ਹੀ ਤੁਰਨਾ। ਤੇ ਬਾਕੀ ਦੋਸਤੋ ਚਾਰੇ ਪਾਸਿਓਂ ਘੋੜੀ ਦਿਖਾਤੀ, ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ ਮਾਫੀ ਚਾਹੁੰਦੇ ਆ। ਤੇ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ। ਲੱਖੋਂ ਉੱਪਰ ਦੋਸਤੋ ਇਹਦਾ ਰੇਟ ਆ, ਮੈਂ ਵੀਡੀਓ ਦੇ ਲਾਸਟ 'ਚ ਹਿੰਟ ਦੇਤਾ। ਤੇ ਉੱਪਰ ਚੱਲ ਪਏ ਨੰਬਰ, ਇਹਨਾਂ ਨੰਬਰਾਂ 'ਤੇ ਕਰ ਲਿਓ ਸੰਪਰਕ। ਮਿਲਦੇ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।